ਹੋ ਤੇਰੇ ਟੱਲੇ ਤੋਂ ਓ ਸੂਰਤ ਦੀਂਦੀ ਆ ਹੀਰ ਦੀ, ਹੋ ਲੈ ਦੇਖ ਗੋਰਖਾ ਉੱਡਦੀ ਐ ਫੁਲਕਾਰੀ। ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਮੈਂ ਸਦਕੇ। ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ। ਟੋਆ ਠੋਡੀ ਦੇ ਵਿੱਚ ਨਾ ਪਤਲੀ ਨਾ ਭਾਰੀ। ਹੋ ਬੁੱਲ ਫੁੱਲ ਪਪੀਸੀਆਂ, ਗੱਲਾਂ ਗੱਲ ਗੱਲ ਨਾਲ ਦੀਆਂ, ਮੈਂ ਸਦਕੇ। ਫੁੱਲ ਫੁੱਲ ਪਪੀਸੀਆਂ, ਗੱਲਾਂ ਗੱਲ ਗੱਲ ਨਾਲ ਦੀਆਂ। ਤਣ ਸੁਰਾਹੀ ਮੰਗੀ ਮਿਰਗਾਂ ਤੋਂ ਉਧਾਰੀ। ਹੋ ਬੈਠੀ ਤਰਿੰਜਣਾ ਦੇ ਵਿੱਚ ਹੋ ਚਰਖੇ ਤੰਦ ਪਾਉਂਦੀ ਆ, ਮੈਂ ਸਦਕੇ। ਬੈਠੀ ਤਰਿੰਜਣਾ ਦੇ ਵਿੱਚ ਹੋ ਚਰਖੇ ਤੰਦ ਪਾਉਂਦੀ ਆ। ਦੇਖ ਕੇ ਰੰਗ ਜੱਟੀ ਦਾ ਤੋਬਾ ਕਰਨ ਲਲਾਰੀ। ਹੋ ਜੱਟੀ ਖਾਤਰ ਆਇਆ ਜੋਗ ਲੈਣ ਨੂੰ ਟੱਲੇ ਤੋਂ, ਮੈਂ ਤੇਰੇ। ਜੱਟੀ ਖਾਤਰ ਆਇਆ ਜੋਗ ਲੈਣ ਨੂੰ ਟੱਲੇ ਤੋਂ। ਹੋ ਪਾ ਦੇ ਮੁੰਦਰਾਂ ਕੰਨੀ ਸੁਰੀ ਫੇਰ ਇੱਕ ਵਾਰੀ। ਹੋ ਗੁੱਜੀ ਹੀਰ ਰਹੇ ਨਾ ਮੇਰੀ ਵਿੱਚ ਹਜ਼ਾਰਾਂ ਦੇ, ਮੈਂ ਸਦਕੇ। ਗੁੱਜੀ ਹੀਰ ਰਹੇ ਨਾ ਮੇਰੀ ਵਿੱਚ ਹਜ਼ਾਰਾਂ ਦੇ। ਤੀਓ ਚੂਚਕ ਦੀ ਹੈ ਹੈ ਸਾਹਾਂ ਤੋਂ ਪਿਆਰੀ।